ਹੋਤ ਹੋਇ ਆਪਣਾ ਸਿਮਰਾਲ ਤਾਂ ਕੀ ਕਦਮ ਕਹੀ ਨ ਜਾਏ, ਜਿਸ ਹੋਇ ਤਾ ਸੋਜੀ ਪਾਏ। ਤਿਸ ਕਾ ਕੀਆ ਸਭ ਪ੍ਰਵਾਨ, ਗੁਰ ਪ੍ਰਸਾਦ ਨਾਨਕ ਜਾਨ। ਜੋ ਜਾਣੈ ਤਿਸ ਸਦਾ ਸੁਖ ਹੋਏ। ਪਤਵੰਤ ਜੀਵਨ ਭਗਤ ਸਿਰਦੈ ਭਗਵੰਤ, ਧੰਨ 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 ਜਨ ਆਇਆ।
ਸ਼ਲੋਕ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਨ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਨ। ਅਸ਼ਟਪਦੀ। ਪੂਰੇ ਗੁਰ ਕਾ ਸੁਨ ਉਪਦੇਸ, ਪਾਰ ਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਆਸਨ ਏਕ ਤੇ ਆਗੁ ਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਆਪ ਛੋਡ ਬੇਨਤੀ ਕਰੋ, ਸਾਧ ਸੰਗ ਸਾਗਰ ਤਾਰੋ। ਹਰ ਤਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ।
ਸਭ ਕੋ ਜਿਨ ਸਿਰਿਆ, ਜਿਨ ਸਿਰਿਆ ਸਭ ਕੋ ਵਿਸਰੈ, ਜਿਨ ਸਿਰਿਆ ਸਭ ਕੋਇ, ਜਿਨ ਸਿਰਿਆ ਸਭ ਕੋਇ, ਜਿਨ ਸਿਰਿਆ ਸਭ ਕੋਇ, ਜਿਨ ਸਿਰਿਆ ਸਭ ਕੋਇ, ਜਿਨ ਸਿਰਿਆ ਸਭ ਕੋਇ। ਸ਼ਬਦੇ ਸਦਾ ਬਸੰਤ ਹੈ, ਸ਼ਬਦੇ ਸਦਾ ਬਸੰਤ ਹੈ, ਸ਼ਬਦੇ ਸਦਾ ਬਸੰਤ ਹੈ। ਨਾਨਕ ਨਾਮ ਨਾ ਵੀਸਰੈ, ਜਿਨ ਸਿਰਿਆ ਸਭ ਹੋਏ, ਜਿਨ ਸਿਰਿਆ ਹੋਏ, ਸ਼ਬਦ ਸਦਾ ਬਸੰਤ ਹੈ, ਸ਼ਬਦ ਸਦਾ ਬਸੰਤ ਹੈ। ਨਾਮ ਨਾ ਵੀਸਰੈ। ਨਾਨਕ ਨਾਮ ਨਾ ਵਿਸਰੈ, ਜਿਨ ਸਿਰਿਆ ਸਭ ਕੋਇ। ਨਾਨਕ ਨਾਮ ਨਾ ਵਿਸਰੈ, ਨਾਨਕ ਨਾਮ ਨਾ ਵਿਸਰੈ, ਜਿਨ ਸਿਰਿਆ ਸਭ ਕੋਇ, ਜਿਨ ਸਿਰਿਆ ਸਭ ਕੋਇ, ਜਿਨ ਸਿਰਿਆ ਸਭ ਕੋਇ। ਸ਼ਬਦ ਸਦਾ ਬਸੰਤ ਹੈ, ਸ਼ਬਦ ਸਦਾ ਬਸੰਤ ਹੈ, ਸ਼ਬਦ ਸਦਾ ਬਸੰਤ ਹੈ, ਸ਼ਬਦ ਸਦਾ, ਸ਼ਬਦ ਸਦਾ, ਸ਼ਬਦ ਸਦਾ ਬਸੰਤ ਹੈ। ਵਾਰ ਮਹਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਏ ਕੈ ਓ ਹਰਿ ਪਾਈ, ਕਰਮ ਲਿਖੰਦੇ ਪਾਈਐ ਰੁੱਤ ਵਣਦ ਬ੍ਰਹਮ ਮੌਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਉਪਜੈ ਲਥੀ ਸਭ ਸਾ। ਨਾਨਕ ਸਿਮਰੈ ਇਕ ਨਾਮ ਫਿਰ ਬਉੜ ਨ ਤਾਈ। ਨਾਨਕ ਸਿਮਰੈ ਇਕ ਨਾਮ ਫਿਰ ਬਉੜ ਨ ਤਾਈ। ਬਸੰਤ ਕੀ ਵਾਰ ਮਹਲ ਪੰਜਵਾਂ। ਹਰ ਕਾ ਨਾਮ ਧਿਆਏ ਕੈ ਓ ਹਰਿਆ ਪਾਈ, ਕਰਮ ਲਿਖਨ ਦੇ ਪਾਈਐ ਏ ਰੁੱਤ ਸੁਹਾਇ। ਵਾਨ ਤ੍ਰਿਣ ਤ੍ਰਿਣ ਪਵਨ ਮੌਲਿਆ ਅੰਮ੍ਰਿਤ ਫਲ ਪਾਏ। ਮਿਲ ਸਾਧੂ ਸੁਖ ਉਪਜੈ ਲਥੀ ਸਭ ਸਾਈ।